ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ, ਹਰ ਪਲ ਦਾ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email ID ਤੇ ਬੋਲ ਕੇ ਜਾਂ ਲਿਖ ਕੇ ਕਿਸੇ ਲੈਂਗੁਏਜ ਹਿੰਦੀ ਜਾਂ ਪੰਜਾਬੀ ਵਿੱਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਗੁਰੂ ਜੀ ਦੇ, ਗੁਰੂ ਪਿਤਾ ਜੀ ਦੇ ਆਪਾਂ 105 ਵਚਨਾਂ ਚੋਂ ਕੱਲ੍ਹ 1 ਤੋਂ 10 ਵਚਨ ਦੇ ਜਿਹੜੇ ਅਰਥ ਸੀ ਜਾਂ ਗੁਰੂ ਜੀ ਦੇ ਜੋ ਵਚਨ ਸੀ, ਉਹ ਦੱਸੇ ਗਏ ਸਨ। ਅੱਜ 11 ਤੋਂ ਲੈ ਕੇ 20 ਤੱਕ ਦੇ ਵਚਨ ਜਿਹੜੇ ਸੰਪੂਰਨ ਕੀਤੇ ਜਾਣਗੇ। ਗੁਰੂ ਜੀ ਦਾ 11ਵਾਂ ਵਚਨ ਕਹਿੰਦਾ ਸੀ ਜਾਂ ਕਹਿੰਦਾ ਹੈ ਤੇ ਹਮੇਸ਼ਾ ਕਹਿੰਦਾ ਰਹੇਗਾ। 11ਵਾਂ ਵਚਨ ਚ ਗੁਰੂ ਜੀ ਕਹਿੰਦੇ ਹੈ ਸੰਗਤ ਜੀ ਨੂੰ ਕਿ ਲਤਾ ਮੰਗੇਸ਼ਕਰ ਦਾ ਗਾਣਾ ਲਾ। ਤੇ ਜਦੋਂ ਉਹ ਗਾਣਾ ਲੱਗ ਜਾਂਦਾ ਹੈ ਤਾਂ ਗੁਰੂ ਪਿਤਾ ਜੀ ਸਾਡੇ ਕਹਿੰਦੇ ਹਨ ਕਿ ਕਿੰਨਾ ਸੋਹਣਾ ਗਾਉਂਦੀ ਹੈ ਇਹ। ਤੇ ਉਹਨਾਂ ਵਿੱਚੋਂ ਇੱਕ ਸੰਗਤ ਜੀ ਬੋਲਦੇ ਹੈ ਜਾਂ ਪੁੱਛਦੇ ਹੈ ਤਾਂ ਗੁਰੂ ਜੀ ਕਹਿੰਦੇ ਹਨ ਕਿ ਕੰਟਰਾਡਿਕਟ ਨਹੀਂ ਕਰਦੇ, ਯਾਨੀ ਕਿ ਜੋ ਕਿਹਾ ਗਿਆ ਹੈ ਉਹਦਾ ਵਿਰੋਧ ਨਹੀਂ ਕਰਦੇ। ਜੋ ਕਿਹਾ ਗਿਆ ਹੈ ਗੁਰੂ ਵਚਨਾਂ 'ਚ ਉਹੀ ਕਿਹਾ ਗਿਆ। 12ਵਾਂ ਵਚਨ, ਗੁਰੂ ਪਿਤਾ ਜੀ ਕਹਿੰਦੇ ਹਨ ਕਿ ਰੱਬ ਕਦੇ ਵੀ ਨਜ਼ਰ ਨਹੀਂ ਆਉਂਦਾ। ਤੇ ਇੱਕ ਸੰਗਤ ਜੀ ਕਹਿੰਦੇ ਹਨ ਕਿ ਗੁਰੂ ਪਿਤਾ ਜੀ, ਸਾਨੂੰ ਤੇ ਰੱਬ ਤੁਹਾਡੇ 'ਚ ਹੀ ਦਿਸਦਾ ਹੈ। ਤੇ ਗੁਰੂ ਪਿਤਾ ਜੀ ਹੱਸਦੇ ਹਨ ਤੇ ਕਹਿੰਦੇ ਹਨ ਕਿ ਰੱਬ ਕਦੇ ਵੀ ਨਹੀਂ ਦਿਸਦਾ। ਵਚਨ 13, ਗੁਰੂ ਪਿਤਾ ਜੀ ਕਹਿੰਦੇ ਆ ਕਿ ਰੱਬ ਨੂੰ ਪਿਆਰ ਕਰਨਾ ਚਾਹੀਦਾ ਹੈ, ਰੱਬ ਤੋਂ ਡਰਨਾ ਨਹੀਂ ਚਾਹੀਦਾ। ਰੱਬ ਤੋਂ ਡਰਨਾ ਕਿਉਂ? ਉਹਨੂੰ ਪਿਆਰ ਕਰੋ। ਉਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ, ਉਹਨੇ ਸਾਰਾ ਸੋਲਰ ਸਿਸਟਮ ਬਣਾਇਆ ਹੈ, ਉਹਨੇ ਸਾਰਾ ਯੂਨੀਵਰਸ ਬਣਾਇਆ ਹੈ, ਉਹਨੇ ਸਭ ਪੇੜ ਪੌਦੇ, ਜੀਵ ਜੰਤੂ, ਇਨਸਾਨੀ ਸਰੀਰ, ਸਭ ਉਹਦੀ ਦੇਣ ਹੈ। ਇਹ ਉਹਨਾਂ ਨੇ ਇਸ ਲਈ ਨਹੀਂ ਬਣਾਇਆ ਕਿ ਸਾਨੂੰ ਆਸ-ਪਾਸ ਜਾਂ ਰੱਬ ਤੋਂ ਜਾਂ ਕਿਸੇ ਤੋਂ ਡਰਨਾ ਚਾਹੀਦਾ ਹੈ। ਪਿਆਰ ਵੰਡੋ, ਪਿਆਰ ਕਰੋ, ਮਨ ਦੇ ਵਿੱਚ ਕੁਛ ਗਲਤ ਭਾਵਨਾ ਨਾ ਰੱਖੋ, ਸਭ ਕੁਝ ਠੀਕ ਠੀਕ ਹੀ ਹੈ। ਇਹ ਗੁਰੂ ਪਿਤਾ ਜੀ ਦੇ ਵਚਨ ਹਨ।
14ਵਾਂ ਵਚਨ, ਕਦੇ ਕਿਸੇ ਦੀ ਰੀਸ ਨਹੀਂ ਕਰਨੀ ਚਾਹੀਦੀ। ਗੁਰੂ ਜੀ ਕਹਿੰਦੇ ਆ ਕਿ ਕਦੀ ਵੀ ਕਿਸੇ ਦੀ ਦੇਖਾ ਦੇਖੀ ਆਪਣੀ ਚੱਦਰ ਦੇ ਬਾਹਰ ਸਾਨੂੰ ਆਪਣੇ ਪੈਰ ਨਹੀਂ ਪਸਾਰਨੇ ਚਾਹੀਦੇ। ਜੋ ਤੁਸੀਂ ਹੋ, ਉਹ ਤੁਸੀਂ ਹੋ, ਕਿਸੇ ਦੀ ਰੀਸ ਨਹੀਂ ਕਰਨੀ। 15ਵਾਂ ਵਚਨ, ਪੰਡਤਾਂ ਦੇ ਚੱਕਰਾਂ ਵਿੱਚ ਨਹੀਂ ਪੈਣਾ ਚਾਹੀਦਾ, ਉਹਨਾਂ ਨੂੰ ਪੂਰਾ ਗਿਆਨ ਨਹੀਂ ਹੁੰਦਾ। ਗੁਰੂ ਜੀ ਕਹਿੰਦੇ ਆ ਕਿ ਪੰਡਤਾਂ ਤੇ ਅੰਧ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜੇ ਕੋਈ ਇੱਦਾਂ ਦਾ ਮਿਲ ਵੀ ਗਿਆ ਜਿਹਨੂੰ ਪੂਰਾ ਗਿਆਨ ਹੀ ਨਾ ਹੋਵੇ, ਤਾਂ ਤੁਸੀਂ ਆਪਣਾ ਨੁਕਸਾਨ ਵੀ ਕਰਾ ਸਕਦੇ ਹੋ। ਜਦੋਂ ਕੋਈ ਸੰਗਤ ਜੀ ਨੇ ਕਿਹਾ ਕਿ ਅਸੀਂ ਤੇ ਪੰਡਤਾਂ ਤੇ ਨਹੀਂ ਜਾਂਦੇ ਗੁਰੂ ਜੀ, ਤਾਂ ਗੁਰੂ ਜੀ ਕਹਿੰਦੇ ਕਿ ਮੈਂ ਆਮ ਗੱਲ ਕਰ ਰਿਹਾ ਹਾਂ। 16ਵਾਂ ਵਚਨ, ਲੋਕੀ ਬਰਥ ਸਟੋਨ ਤੇ ਖੁਸ਼ਹਾਲੀ ਵਾਸਤੇ ਪਾ ਲੈਂਦੇ ਨੇ, ਜੋ ਉਹੀਓ ਪੱਥਰ ਪੁੱਠਾ ਅਸਰ ਕਰ ਰਿਹਾ ਹੋਵੇ ਤਾਂ ਕੀ ਨਹੀਂ ਪਾਣਾ ਚਾਹੀਦਾ? ਗੁਰੂ ਜੀ ਕਹਿੰਦੇ ਆਪਣੀ ਖੁਸ਼ਹਾਲੀ ਲਈ ਅਸੀਂ ਬਰਥ ਸਟੋਨ ਜਿਹੜੇ ਪਾਉਂਦੇ ਆ, ਉਹ ਨਹੀਂ ਪਾਣਾ ਚਾਹੀਦਾ। ਕਈ ਵਾਰ ਕਈ ਪੱਥਰਾਂ ਦਾ ਸਾਡੇ ਤੇ ਉਲਟਾ ਅਸਰ ਹੋ ਰਿਹਾ ਹੋਵੇ ਤੇ ਅਸੀਂ ਕੀ ਕਰਾਂਗੇ? ਤੇ ਇੱਕ ਸੰਗਤ ਜੀ ਕਹਿੰਦੇ ਹਨ ਕਿ ਗੁਰੂ ਜੀ, ਮੈਂ, ਮੇਰਾ ਘਰ ਵਾਲਾ, ਮੇਰੇ ਦੋਨੋਂ ਬੱਚੇ, ਅਸੀਂ ਤੇ ਕਦੀ ਏਦਾਂ ਦੇ ਬਰਥ ਸਟੋਨ ਨਹੀਂ ਪਾਉਂਦੇ। ਤਾਂ ਗੁਰੂ ਜੀ ਕਹਿੰਦੇ ਹਨ ਕਿ ਇਹ ਮੈਂ ਆਮ ਗੱਲਾਂ ਦੇ ਵਿੱਚੋਂ ਗੱਲਾਂ ਦੱਸ ਰਿਹਾ ਹਾਂ ਕਿ ਕਦੀ ਵੀ ਬਰਥ ਸਟੋਨ ਇੱਕ ਖੁਸ਼ਹਾਲੀ ਵਾਸਤੇ ਜਿਹੜੇ ਅਸੀਂ ਪਾਉਂਦੇ ਆ, ਉਹ ਨਹੀਂ ਪਾਣੇ ਚਾਹੀਦੇ। 17ਵਾਂ ਵਚਨ, ਗਣੇਸ਼ ਦਾ ਸਥਾਨ ਮੰਦਰ ਵਿੱਚ ਹੈ। ਗੁਰੂ ਜੀ ਕਹਿੰਦੇ ਆ, ਗਣੇਸ਼ ਜੀ ਦਾ ਸਥਾਨ ਮੰਦਰ ਦੇ ਵਿੱਚ ਹੈ, ਨਾ ਕਿ ਲੋਕਾਂ ਦੇ ਘਰਾਂ 'ਚ ਫਰਸ਼ਾਂ ਤੇ ਜਾਂ ਸਜਾਵਟੀ ਸਮਾਨਾਂ ਤੇ। ਕਈ ਵਾਰ ਆਪਾਂ ਪੇਪਰ ਵੇਟ ਦੀ ਤਰ੍ਹਾਂ ਕਈ ਮੂਰਤੀਆਂ ਨੂੰ ਰੱਬ ਦੀਆਂ ਨੂੰ ਯੂਜ਼ ਕਰਦੇ ਹਾਂ। ਉਹ ਜਿਹੜੇ ਸਰੂਪ ਹਨ, ਉਹ ਸਰੂਪ ਹਨ। ਇਸ ਕਰਕੇ ਉਸ ਹਰ ਸਰੂਪ ਦਾ ਸਥਾਨ ਮੰਦਰ ਵਿੱਚ ਹੈ, ਜਿੱਥੇ ਕੋਈ ਆਕ੍ਰਿਤੀ ਗੜੀ ਗਈ ਹੈ। 18ਵਾਂ ਵਚਨ, ਤੁਸੀਂ ਲੋਕ ਕਰੋੜਾਂ ਰੁਪਇਆਂ ਦੀਆਂ ਪੇਂਟਿੰਗਸ ਲੈ ਆਉਂਦੇ ਹੋ ਆਪਣੇ ਘਰ ਨੂੰ ਸਜਾਉਣ ਲਈ, ਤੁਹਾਨੂੰ ਕੀ ਪਤਾ ਉਹ ਤੁਹਾਨੂੰ ਕੀ ਨੈਗੇਟਿਵਿਟੀ ਦੇ ਰਹੀਆਂ। ਗੁਰੂ ਜੀ ਕਹਿੰਦੇ ਆ ਕਿ ਤੁਸੀਂ ਕਰੋੜ ਰੁਪਏ ਖਰਚ ਕਰਕੇ ਆਪਣੇ ਘਰ ਨੂੰ ਸਜਾਉਣ ਵਾਸਤੇ ਪੇਂਟਿੰਗਸ ਲੈ ਕੇ ਆਉਂਦੇ ਹੋ, ਤੁਹਾਨੂੰ ਕੀ ਪਤਾ ਕਿ ਉਹ ਪੇਂਟਰ ਨੇ ਉਹਦੇ ਵਿੱਚ ਕੀ ਇੱਦਾਂ ਦੀ ਵਾਈਬਸ ਪਾਈਆਂ, ਨੈਗੇਟਿਵਿਟੀ ਪਾਈ ਹੋਵੇ ਤੇ ਉਹ ਤੁਹਾਨੂੰ ਮਿਲ ਗਈਆਂ। ਤੇ ਇੱਕ ਸੰਗਤ ਜੀ ਗੁਰੂ ਜੀ ਨੂੰ ਕਹਿੰਦੇ ਹਨ ਕਿ ਗੁਰੂ ਜੀ, ਮੈਂ ਤਾਂ ਇੰਨੀ ਸਮਰੱਥ ਹੀ ਨਹੀਂ ਆ ਕਿ ਮੈਂ ਕਰੋੜਾਂ ਰੁਪਇਆਂ ਦੀਆਂ ਪੇਂਟਿੰਗਸ ਖਰੀਦ ਸਕਾਂ। ਤੇ ਗੁਰੂ ਜੀ ਕਹਿੰਦੇ, ਓਹੋ, ਮੈਂ ਤਾਂ ਆਮ ਗੱਲ ਹੀ ਕਰ ਰਿਹਾ ਹਾਂ।
ਕਿ ਕਈ ਲੋਕੀ ਜਿਹੜੇ ਖਰੀਦਦੇ ਹਨ, ਉਹਨਾਂ ਨੂੰ ਵੀ ਖਰੀਦਣੀਆਂ ਨਹੀਂ ਚਾਹੀਦੀਆਂ, ਕਿਉਂਕਿ ਕਿਹੜੀ ਮੂਰਤੀ ਦੇ ਵਿੱਚ, ਕਿਹੜੀ ਆਕ੍ਰਿਤੀ ਦੇ ਵਿੱਚ ਕਿਹਨੇ ਆਪਣੀ ਕਿਸ ਤਰ੍ਹਾਂ ਦੀ ਵਾਈਬ ਪਾਈ ਹੈ, ਇਹ ਤੁਸੀਂ ਲੋਕ ਨਹੀਂ ਜਾਣਦੇ। 19 ਵਚਨ, ਦੂਰ ਬੈਠਾ ਜੋ ਮੇਰੇ ਕੋਲ ਨਹੀਂ ਪਹੁੰਚ ਸਕੇਗਾ ਜਾਂ ਨਹੀਂ ਪਹੁੰਚ ਸਕ ਰਿਹਾ, ਉਹ ਮੇਰੀ ਫੋਟੋ ਨਾਲ ਗੱਲ ਕਰੇ, ਮੈਂ ਸੁਣਨਾ ਹਾਂ। ਗੁਰੂ ਜੀ ਕਹਿੰਦੇ ਆ, ਜੇ ਕੋਈ ਦੂਰ ਆ ਜਾਂ ਮੇਰੇ ਵੱਡੇ ਮੰਦਰ ਜਾਂ ਮੇਰੇ ਕੋਲ ਨਹੀਂ ਪਹੁੰਚ ਸਕਦਾ, ਉਹ ਮੇਰੀ ਫੋਟੋ ਦੇ ਨਾਲ, ਮੇਰੇ ਸਰੂਪ ਨਾਲ ਗੱਲ ਕਰੇ, ਮੈਂ ਸਭ ਦੀ ਗੱਲ ਸੁਣਦਾ ਹਾਂ। 20 ਵਚਨ, ਡਿਸਕਸ਼ਨ ਕਰਨ ਨਾਲ ਰੱਬ ਨਹੀਂ ਮਿਲਦਾ। ਗੁਰੂ ਜੀ ਦੇ ਬਚਨਾਂ 'ਚ, ਜੋ ਉਹਨਾਂ ਦੇ ਵਚਨ ਹਨ ਜਾਂ ਉਹਨਾਂ ਦੇ ਕੋਈ ਕਈਆਂ ਗੱਲਾਂ ਹਨ, ਜੇ ਆਪਾਂ ਉਹਨਾਂ ਨੂੰ ਆਪਸ 'ਚ ਉੱਤੇ ਤਰਕ ਵਿਤਰਕ ਕਰਦੇ ਹਾਂ ਤੇ ਉਹ ਆਪਣੇ ਭਗਵਾਨ ਪ੍ਰਾਪਤੀ, ਆਪਣੇ ਲਕਸ਼ ਤੋਂ ਅਸੀਂ ਚੁੱਕ ਜਾਂਦੇ ਹਾਂ। ਇਸ ਕਰਕੇ ਡਿਸਕਸ਼ਨ ਨਾਲ ਕਦੇ ਵੀ ਰੱਬ ਨਹੀਂ ਮਿਲਦਾ। ਰੱਬ ਨਾਲ ਹਮੇਸ਼ਾ ਟੈਲੀਪੈਥੀ ਰਾਹੀਂ ਜੁੜੋ, ਡਾਇਰੈਕਟ ਜੁੜੋ, ਅੱਖਾਂ ਬੰਦ ਕਰੋ, ਮੈਡੀਟੇਟ ਕਰੋ। ਇਹੀ ਗੁਰੂ ਪਿਤਾ ਜੀ ਦੇ ਵਚਨ ਹਨ। ਸੰਗਤ ਜੀ, ਅੱਜ ਦੇ 11 ਤੋਂ 20 ਵਚਨ ਤੁਹਾਨੂੰ ਕਿੱਦਾਂ ਦੇ ਲੱਗੇ, ਜ਼ਰੂਰ ਸ਼ੇਅਰ ਕਰੋ। ਗੁਰੂ ਪਿਤਾ ਦੀਆਂ ਬਲੈਸਿੰਗ ਸਭ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਅਸੀਂ ਤੁਹਾਡੇ ਵਚਨਾਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਪਿਤਾ ਜੀ, ਸਾਨੂੰ ਇੰਨਾ ਸਮਰਥ